ਪਰ ਜਦੋਂ ਇੱਧਰ ਆਪਣੇ ਪੰਜਾਬ ਤੇ ਇੰਨਾ ਕੁਛ ਆਇਆ, ਫਿਰ ਅਸੀਂ ਸੋਚਿਆ ਵੀ ਅਸੀਂ ਯਾਰ ਸ਼ੋਅ ਹੀ ਤਾਂ ਲਾਉਣਾ ਵੀ ਤਾਂ ਕਰਕੇ ਕੱਲ੍ਹ ਨੂੰ ਪੈਸੇ ਇਕੱਠੇ ਕਰੀਏ ਤੇ ਕਿਸੇ ਹਨਾ ਆਪਾਂ ਕੰਮ ਹਿੱਸੇ ਲਾ ਸਕੀਏ ਜੀ। ਤਾਂ ਇਹ ਕੁਛ ਐਂ ਨਹੀਂ ਗੱਲ ਹੈਗੀ ਵੀ ਬਾਈ ਕਿਸੇ ਨੇ 20 ਲੱਖ ਲਾਤਾ, ਕਿਸੇ ਨੇ 2 ਕਰੋੜ ਲਾਤਾ। ਇਹ ਤਾਂ ਐਂ ਆ ਵੀ ਜਿੰਨੀ ਸੇਵਾ ਆਪਾਂ ਤੋਂ ਹੋ ਸਕਦੀ ਹੈ ਬਾਈ ਆਪਾਂ ਕਰਨ ਲਈ ਰੈਡੀ ਆ। ਤੇ ਸਿਰਫ ਇਹ ਬਾਈ 14 ਪਿੰਡਾਂ ਜਾਂ 65 ਘਰਾਂ ਦੀ ਗੱਲ ਨਹੀਂ ਹੈਗੀ, ਅੱਗੇ ਵੀ ਜਿੰਨੇ ਜੋਗੇ ਹੈਗੇ ਆ ਬਾਈ ਆਪਾਂ ਖੜੇ ਆ ਹਨਾ। ਆਪਾਂ ਨੂੰ ਤਾਂ ਇਹੀ ਹੈ ਵੀ ਜਿਹੜੇ ਜਵਾਕ ਨੇ ਜਾਂ ਇਹ ਘਰ ਨੇ, ਇਹਨਾਂ ਦਾ ਫਾਈਨਲੀ ਜੀਵਨ ਥੋੜਾ ਖੁਸ਼ਹਾਲ ਹੋਵੇ, ਵਿਚਾਰੇ ਆਪਦੇ ਘਰੇ ਹਨਾ ਚੈਨ ਦੀ ਨੀਂਦ ਸੌਂ ਸਕਣ, ਜਿਹੜੇ ਜਵਾਕ ਨੇ ਆਪਣਾ ਪੜ੍ਹਾਈ ਤੇ ਜਾਂ ਜਿਹੜੀ ਵੀ ਕੰਮ ਕਰਦੇ ਨੇ ਉਹਨਾਂ ਤੇ ਫੋਕਸ ਕਰ ਸਕਣ। ਇਹਨਾਂ ਦੀ ਜਿਹੜੀ ਜੀਵਨ 'ਚ ਬਿਨਾਂ ਗੱਲ ਤੋਂ ਦੁਵਿਧਾ ਆਉਂਦੀਆਂ ਰਹਿੰਦੀਆਂ ਨੇ, ਇਹ ਨਾ ਆਉਣ ਹਨਾ। ਬਸ ਆਪਣਾ ਤਾਂ ਇਹੀ ਆ। ਪਰ ਮੈਂ ਤਾਂ ਬਸ ਭਰਾਵਾਂ ਦੇ ਨਾਲ ਆ ਬਾਈ, ਮੈਨੂੰ ਤਾਂ ਸੋ ਮੈਂ ਇਹ ਨਹੀਂ ਕਹਿੰਦਾ ਵੀਰੇ ਮੈਂ ਬਹੁਤ ਕਰ ਦੂੰਗਾ, ਮੈਨੂੰ ਇਦਾਂ ਹੀ ਹੈ ਵੀ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਕਰਨਾ ਚਾਹੁੰਦਾ ਦਿਲੋਂ। ਇਹ ਕੋਈ ਮਤਲਬ ਐਂ ਨਹੀਂ ਹੈਗਾ ਵੀ ਮੈਂ ਕਿਸੇ ਚੀਜ਼ ਲਈ ਕਰਾਂ ਜਾਂ ਇਹ ਤੋਂ ਮੈਨੂੰ ਕੋਈ ਬੈਨੀਫਿਟ ਹੋਵੇ। ਅਸੀਸਾਂ ਜ਼ਰੂਰ ਬਜ਼ੁਰਗਾਂ ਦੀਆਂ ਮਿਲਦੀਆਂ ਨੇ ਬਾਈ ਹਨਾ, ਉਹਦੇ ਕਰਕੇ ਤੁਰੇ ਫਿਰਦੇ ਆ ਸ਼ੁਰੂ ਤੋਂ। ਪਰ ਮੇਰਾ ਅੰਦਰੋਂ ਦਿਲ ਕਰਦਾ ਸੀਗਾ ਵੀ ਯਾਰ ਜੇ ਪ੍ਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਕੁਛ ਕੀਤਾ ਜਾਵੇ ਹਨਾ ਜੀ।